ਸਰਦਾਰ ਜੀ ਆ ਗਏ ਜੀ ਲਸਣ ਲੈ ਕੇ।
ਆਹ ਕਿਹੜੇ ਹਿਸਾਬ ਨਾਲ ਪੱਟ ਕੇ ਗਈ ਸੀ?
ਇਹ ਤਾਂ ਮੈਂ ਉਹੀ ਦੇਖਿਆ ਤੀ ਵੀ ਕਿਆ ਖੇਤ ਵੱਤ ਆ ਗਿਆ, ਤਾਂ ਕਰਕੇ ਹੁਣ ਲੱਗੇ ਜੀ ਆਪਾਂ ਲਸਣ ਲਾਉਣ ਵਾਹਿਗੁਰੂ ਦੀ ਕਿਰਪਾ ਨਾਲ। ਵਿੱਚੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਠੀਕ ਹੈ ਜੀ। ਲਸਣ ਵੀ ਸਾਲ ਦਾ ਕੋਟਾ, ਕਿਉਂਕਿ ਲਸਣ ਬਿਨਾਂ ਨਾ ਤਾਂ ਸਬਜ਼ੀ ਸਵਾਦ ਲੱਗਦੀ ਹੈ, ਵੈਸੇ ਵੀ ਆਪਣੇ ਗੋਡੇ ਗਿੱਟੇ ਦੁਖਦੇ ਰਹਿੰਦੇ ਆ, ਬਾਈਬਾਦੀ ਦਾ ਤੋੜ ਆ ਲਸਣ। ਆਪਾਂ ਨੇ ਦੇਖੋ ਅੱਜ ਕਰਨੀ ਇੱਕ ਗੱਲ, ਵੈਸੇ ਸਰਦਾਰ ਜੀ ਹਰ ਤੀਜੇ ਚੌਥੇ ਘਰ ਦੀ ਕਹਾਣੀ ਹੈ ਇਹ ਅੱਜ ਦੇ ਸਮੇਂ ਨਾਲ ਹੈਗੀ ਹੈ ਨਾ ਜੀ।
ਕੀ ਸੁਣਾਉਣਾ ਇਹ ਜਿਹਾ ਤੀਜੇ ਚੌਥੇ ਘਰ ਦੀ ਕਹਾਣੀ ਵਾਲਾ ਹੈ।
ਬਸ ਮੈਂ ਤਾਂ
ਆ ਬਾਅਦ ਚ ਲਾ ਦੀ ਇਹਨਾਂ ਨੂੰ ਲੈਟਸ ਆ ਰਹਾ
ਦੇਖ ਲਓ, ਆ ਜਾਓ, ਇੰਨੇ ਲਸਣ ਦਾ ਹੀ ਆਹ ਕਰਾ ਦਿਓ।
ਚੈਨੀ ਗੋਭੀ ਵੱਟ ਤੇ ਬਾਅਦ ਮੈਂ ਪਨੀਰੀ ਉਹ ਪਾਉਣੀ ਆ ਤਾਂ
ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਦੇਖ ਲਓ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਗੱਲਬਾਤ। ਹੁਣ ਮੇਰੀਆਂ ਗੱਲਾਂ ਦਾ ਨਾ ਕਰਿਓ ਗੁੱਸਾ, ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਵਿੰਗੀਆਂ ਟੇਢੀਆਂ ਜਿਹੀਆਂ ਹੁੰਦੀਆਂ, ਕਿਉਂਕਿ ਵਿੰਗੀਆਂ ਟੇਢੀਆਂ ਨਹੀਂ, ਵੈਸੇ ਸਿੱਧੀਆਂ ਗੱਲਾਂ ਹੁੰਦੀਆਂ।
ਇਹਨੂੰ ਵੱਟ
ਵਿੰਗੀਆਂ ਟੇਢੀਆਂ ਤਾਂ ਗੋਲ ਮੋਲ ਗੱਲਾਂ ਨੂੰ ਕਹਿ ਦਿੰਦੇ ਆਪਾਂ, ਘੁਮਾ ਫਿਰਾ ਕੇ ਗੱਲ ਕਰਨ ਦਾ ਮੇਰਾ ਸੁਭਾਅ ਨਹੀਂ ਹੈਗਾ, ਆਪਾਂ ਸਿੱਧੀ ਗੱਲ ਕਰਦੇ ਹੁੰਦੇ ਹਾਂ। ਦੋ ਭਰਾ ਜੁਦੇ ਹੋਏ, ਤੁਹਾਨੂੰ ਮੈਂ ਦੱਸਦੀ ਹਾਂ ਕਿਹੜੇ ਹਿਸਾਬ ਕਿਤਾਬ ਜੁਦੇ ਹੋਏ। ਘਰ 'ਚ ਦੋ ਭਰਾ ਏ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਬਹੂਆਂ ਨੇ ਭਾਈ ਚਲੋ ਬਹੁਤ ਵਧੀਆ ਟਾਈਮ ਲੰਘਿਆ, ਦਸ ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਵਿਆਹੀਆਂ ਨੂੰ, ਦੋਹਾਂ ਮੁੰਡਿਆਂ ਨੂੰ ਵਿਆਹਿਆਂ ਨੂੰ, ਕੁੜੀਆਂ ਵੀ ਵਿਆਹੀਆਂ ਹੋਈਆਂ ਤਿੰਨੇ। ਚੱਲ ਉਦੋਂ ਬਾਅਦ ਭਾਈ ਤੁਹਾਨੂੰ ਪਤਾ ਵੀ ਜਵਾਕਾਂ ਪਿੱਛੇ ਘਰ ਤੀਵੀਆਂ ਤੂੰ ਤੂੰ ਮੈਂ ਮੈਂ ਸ਼ੁਰੂ ਕਰ ਦਿੰਦੀਆਂ ਨੇ। ਮਾੜੀ ਮਾੜੀ ਗੱਲ ਪਿੱਛੇ ਲੜਾਈ ਹੋਈ ਜਾਂਦੀ ਹੈ, ਲੜਾਈ ਬੜਿਆਂ ਦੀ ਹੋ ਜਾਂਦੀ ਹੈ, ਬੱਚੇ ਫੇਰ ਇਕੱਠੇ ਖੇਡਣ ਲੱਗ ਜਾਂਦੇ ਆ, ਹੈ ਨਾ। ਇਹ ਸਾਡੇ ਥੋੜ੍ਹਾ ਜਿਹਾ ਨਾ ਤੀਵੀਆਂ ਕਹਿੰਦੀਆਂ ਬਸ, ਦੂਈ ਕਹਿੰਦੀ ਹੈ ਮੇਰੇ ਜਵਾਕ ਨੂੰ ਨਾ ਕੋਈ ਕੁਛ ਕਹਿ ਦੇਵੇ, ਦੂਈ ਕਹਿੰਦੀ ਹੈ ਮੇਰੇ ਜਵਾਕ ਨੂੰ ਨਾ ਕੋਈ ਕੁਛ ਕਹਿ ਦੇਵੇ। ਉਹ ਜਵਾਕ ਇਕੱਠੇ ਖੇਡੀ ਜਾਂਦੇ ਆ, ਬੜਿਆਂ 'ਚ ਲੜਾਈਆਂ ਪੈ ਜਾਂਦੀਆਂ। ਚਲੋ ਆਪਣੀ ਆਪਣੀ ਸੋਚ ਹੁੰਦੀ ਹੈ। ਤਾਂ ਸਰਦਾਰ ਜੀ ਫੇਰ ਉਹਨਾਂ ਨੇ ਕੀ ਕੀਤਾ ਭਾਈ, ਜਦ ਉਹਨਾਂ ਦੀ ਤੂੰ ਤੂੰ ਮੈਂ ਮੈਂ ਵੱਧਦੀ ਹੋ ਗਈ ਵੱਧਦੀ ਹੋ ਗਈ, ਫਿਰ ਹੌਲੀ ਹੌਲੀ ਘਰ ਦੇ ਮਸਲਿਆਂ ਦੀਆਂ ਲੜਾਈਆਂ ਸ਼ੁਰੂ ਹੋ ਗਈਆਂ। ਬਾਪੂ ਨੇ ਥੋੜ੍ਹੀ ਜਿਹੀ ਚੌਧਰ ਘਟਾਈ ਹੋਈ ਤੀ। ਕੀ ਹੋਇਆ ਸਰਦਾਰ ਜੀ ਉਹਨਾਂ ਦੇ ਭਾਈ, ਜਦ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ, ਬਾਪੂ ਨੇ ਬੜਾ ਸਮਝਾਇਆ। ਬਾਪੂ ਕਹਿੰਦਾ ਵੀ ਕੋਈ ਨਾ ਕੁੜੀਓ, ਹੁਣ ਨਿਆਣੇ ਪਲ ਗਏ, ਤੁਸੀਂ ਟਾਈਮ ਕੱਢ ਲਓ, ਜਵਾਕਾਂ ਪਿੱਛੇ ਕਾਹਦੀ ਲੜਾਈ ਕਰਨੀ ਆ, ਜਵਾਕ ਤਾਂ ਘੜੀ 'ਚ ਇਕੱਠੇ ਹੋ ਜਾਂਦੇ ਆ, ਤੁਸੀਂ ਆਪਣਾ ਬਾਲ ਪਟਈਆ ਹੋਣੇ ਵਾਲੀਆਂ ਹੋ ਜਾਂਦੀਆਂ। ਪਰ ਬਹੂਆਂ ਕਿੱਥੇ ਸਮਝਦੀਆਂ ਨੇ, ਉਹ ਕਹਿੰਦੀਆਂ ਹਮੇ ਜਵਾਕ ਐ ਵੀ ਸਾਡੇ ਜਵਾਕਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ, ਦੂਈ ਆਪਣੇ ਕਮਰੇ 'ਚ ਨੂੰ ਖਿੱਚ ਲੈ ਜਿਆ ਕਰੇ ਆਪਣੇ ਵਾਲੇ ਨੂੰ, ਦੂਈ ਆਪਣੇ ਟਿੰਡਿਆਂ ਮਿੰਡਿਆਂ ਵਿੱਚ ਹੀ ਲੜਾਈ ਹੋਈ ਗਈ।
ਟਿੰਡਿਆਂ ਮਿੰਡਿਆਂ ਪਿੱਛੇ ਫੁੱਲ ਲੜਾਈ ਹੋਈ ਆ। ਐਂ ਕਹੇ ਤੂੰ।
ਫੇਰ ਮਸਲੇ ਬਣ ਗਏ ਬੜੇ, ਫੇਰ ਘਰ ਦੀ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ। ਫਿਰ ਆਨੀ ਬਹਾਨੀ ਬਹੁਤ ਕੁਛ ਹੋਣ ਲੱਗ ਜਾਂਦਾ ਵੀ ਇਹਦੇ ਨਾਲੋਂ ਤਾਂ ਜੁਦਾ ਹੀ ਚੰਗੇ ਆ, ਨਿੱਤ ਦਾ ਸਿਆਪਾ ਹੈ, ਨਿੱਤ ਦਾ ਕੰਜਰਖਾਨਾ ਹੈ, ਫਲਾਣੇ ਦੇ ਨਿਆਣੇ ਚੁਸਤ ਹੈ, ਮੇਰਾ ਤਾਂ ਸਾਊ ਹੈ, ਇਹ ਕਿਸੇ ਨੂੰ ਕੁਛ ਕਹਿੰਦਾ ਨਹੀਂ। ਭਾਈ ਚਲੋ ਜਣੀ ਪੂਰਾ ਮਹਾਭਾਰਤ ਸਟਾਰਟ ਹੋ ਗਿਆ ਘਰ 'ਚ।
ਤਾਂ ਅਖੀਰ ਨੂੰ ਫਿਰ ਜਦੋਂ ਘਰ ਦੇ ਬਜ਼ੁਰਗ ਨੇ ਦੇਖਿਆ ਵੀ ਇਹ ਲੋਟ ਨਹੀਂ ਆਉਂਦੀਆਂ, ਇਹਨਾਂ ਨੇ ਤਾਂ ਮੁੰਡੇ ਵੀ ਲੜਾ ਮੁੰਡਿਆਂ ਨੂੰ ਵੀ ਲੜਾਉਣ ਲੱਗ ਗਈਆਂ ਉਂਗਲਾਂ ਲਾ ਲਾ ਕੇ, ਤਾਂ ਭਾਈਆਂ ਭਾਈਆਂ 'ਚ ਵੀ ਕਲੇਸ਼ ਸਰਦਾਰ ਜੀ ਸ਼ੁਰੂ ਹੋ ਗਿਆ।
ਹੂੰ।
ਫਿਰ ਘਰ ਦੇ ਬੜੇ ਬਜ਼ੁਰਗ ਨੇ ਕੀ ਕੀਤਾ, ਕਹਿੰਦੇ ਵੀ ਤੁਸੀਂ ਤਾਂ ਨਹੀਂ ਹਟਣਾ, ਬਈ ਬਹੂਆਂ ਰੋਜ਼ ਕਾਟ ਕਟੀਲਾ ਹੁੰਦੀਆਂ ਨੇ, ਇਹਨਾਂ ਦਾ ਫਾਹਾ ਵੱਢੋ, ਇਹਨਾਂ ਨੂੰ ਜੁਦੀਆਂ ਹੀ ਕਰੋ। ਦੇਖੋ ਜੇ ਤਾਂ ਹੁੰਦੀਆਂ ਬਹੂਆਂ ਸਮਝਦਾਰ, ਫਿਰ ਤਾਂ ਕਹਿੰਦੀਆਂ ਵੀ ਕੋਈ ਗੱਲ ਨਹੀਂ, ਆਪਾਂ ਬੱਚਿਆਂ ਦਾ ਆਪਣਿਆਂ ਦਾ ਵਿਆਹ ਕਰਕੇ ਫਿਰ ਜੁਦੇ ਹੋਵਾਂਗੇ, ਵੀ ਇੰਨੀ ਕੁ ਗੱਲ 'ਤੇ ਜੁਦੇ ਹੋਣਾ ਵੀ ਠੀਕ ਨਹੀਂ ਹੁੰਦਾ, ਕਿਉਂਕਿ ਜਦ ਭਰਿਆ ਪਰਿਵਾਰ ਹੁੰਦਾ ਉਹਦੇ ਵਿੱਚ ਮਾੜੀ ਮੋਟੀ ਤਿੜਕ ਧੁਣ ਹੋਈ ਜਾਂਦੀ ਹੁੰਦੀ ਹੈ, ਜੁਦੇ ਹੋਣਾ ਬਹੁਤ ਬੜਾ ਮਸਲਾ ਹੋ ਜਾਂਦਾ ਹੈ, ਹੈ ਨਾ ਜੀ। ਜਿੱਥੇ ਦੋ ਭਾਂਡੇ ਆ ਕਹਿੰਦੇ ਖੜਕਦੇ ਰਹਿੰਦੇ ਨੇ, ਵੀ ਇਹ ਥੋੜ੍ਹੀ ਆ ਵੀ ਆਪਾਂ ਮਾੜੀ ਜਿਹੀ ਗੱਲ 'ਤੇ ਜੁਦੇ ਹੋ ਜਾਓ। ਅਤੇ ਚਲੋ ਸਾਰੀਆਂ ਜਦ ਹੱਦਾਂ ਪਾਰ ਹੋ ਗਈਆਂ, ਬਜ਼ੁਰਗ ਦੇ ਵੀ ਹੱਥ ਖੜ੍ਹੇ ਹੋ ਗਏ, ਵੱਢਤਾ ਫਾਹਾ, ਫਿਰ ਕਰਤੀਆਂ ਜੁਦੀਆਂ। ਦੂਈ ਦੂਈ ਕਿੰਨੀ ਨੂੰ ਪਿੱਠ ਕਰੇ, ਦੂਈ ਦੂਈ ਕਿੰਨੀ ਨੂੰ ਪਿੱਠ ਕਰੇ, ਭਾਈ ਭਾਈ ਵੀ ਬੋਲਣ ਤੋਂ ਹਟ ਗਏ। ਤੁਹਾਨੂੰ ਪਤਾ ਵੀ ਜਨਾਨੀ ਦੀ ਚੱਕ ਕਹੀ ਜੀ ਹੁੰਦੀ ਆ। ਚੱਲ ਉਦੋਂ ਹਾਂ ਲਾ ਤਾ ਭਰ ਭਰ ਟੀਕਾ ਉਹਨਾਂ ਦੇ, ਅਤੇ ਜੁਦੇ ਹੋ ਗਏ ਸਰਦਾਰ ਜੀ।
ਕਰਤਾ ਕੰਮ।
ਜੁਦੇ ਹੋਏ ਹੋਏ ਭਾਈ ਕੋਠੀਆਂ ਵੀ ਦੋ ਪੈ ਗਈਆਂ। ਫਿਰ ਤੁਹਾਨੂੰ ਪਤਾ ਵੀ ਜੱਟਾਂ ਜ਼ਿਮੀਂਦਾਰਾਂ ਦੇ ਫਿਰ ਸੰਦੇ ਵੀ ਵੰਡ ਹੋ ਜਾਂਦੇ ਨੇ, ਟੋਟਲੀ ਉਹ ਸਾਰਾ ਕੁਛ ਹੋ ਜਾਂਦਾ, ਪਰ ਰਿਸ਼ਤੇਦਾਰੀਆਂ ਤਾਂ ਸੇਮ ਸੇਮ ਰਹਿੰਦੀਆਂ। ਘਰ 'ਚ ਤਿੰਨ ਧੀਆਂ, ਤਿੰਨਾਂ ਧੀਆਂ ਦੇ ਭਾਈਆਂ ਨੇ ਜਾਣਾ ਤਾਂ ਇਕੱਠੇ ਹੀ ਹੈ ਨਾ।
ਹੂੰ।
ਇੱਥੋਂ ਜੁਦੇ ਜੁਦੇ ਆਪਣੇ ਘਰਾਂ 'ਚੋਂ ਨਿਕਲ ਜਾਣਗੇ, ਗਾਹਾਂ ਤਾਂ ਇੱਕੋ ਜਗ੍ਹਾ ਜਾਣਾ।
ਹੂੰ।
ਭਾਈ ਕੀ ਹੋਇਆ,
ਦੋ ਕੋਠਿਆਂ ਤੇ ਰੁਪਈਆ ਵੀ ਪੰਜਾਹ ਲੱਖ ਲਾਇਆ ਹੀ, ਠੀਕ ਹੈ ਨਾ?
ਬਿਲਕੁਲ ਪੰਜਾਹ ਲੱਖ ਲਾਉਣ ਨੂੰ ਹੋ ਗਿਆ, ਇੱਕ ਨੇ ਪੰਜਾਹ ਲੱਖ ਲਾਇਆ ਤਾਂ ਦੂਏ ਨੇ ਪੰਜਾਹ ਲੱਖ ਲਾਇਆ, ਫਿਰ ਸੰਦੇ ਪਰ ਵੀ ਖਰਚਾ ਹੋਇਆ। ਫਿਰ ਤੁਹਾਨੂੰ ਪਤਾ ਹੈ ਵੀ ਹੋਰ ਵੀ ਘਰ ਦੇ ਅਨੇਕਾਂ ਚੀਜ਼ਾਂ ਹੁੰਦੀਆਂ, ਆਪਾਂ ਘਰ ਸ਼ਿੰਗਾਰਨਾ ਵੀ ਹੁੰਦਾ, ਸਾਰਾ ਟੋਟਲੀ ਵੱਖਰੋ ਵੱਖਰਾ ਖਰਚਾ ਹੋਇਆ। ਬਜ਼ੁਰਗ ਸਾਰਾ ਕੁਛ ਦੇਖੀ ਗਏ ਵੀ ਚਲੋ ਕੋਈ ਨਹੀਂ, ਜਿੱਧਰ ਨੂੰ ਚੱਲਦਾ ਕੰਮ ਉੱਧਰ ਨੂੰ ਚੱਲਣ ਦੇ, ਬਹੂਆਂ ਖੁਸ਼ ਚਾਹੀਦੀਆਂ, ਮੁੰਡੇ ਖੁਸ਼ ਚਾਹੀਦੇ ਆ। ਮਕਾਨ ਪਾ ਲਏ ਕੋਲੋਂ ਕੋਲ, ਵਿਚਾਲੇ ਨੂੰ ਖਿੱਚ ਲਈ ਕੰਧ। ਕਹਿੰਦੇ ਵੀ ਦੋ ਤਿੰਨ ਮਹੀਨੇ ਤਾਂ ਸਰਦਾਰ ਜੀ ਉਹਨਾਂ ਨੇ ਸੌਣਾ ਇੱਕ ਦੂਏ ਤੋਂ, ਬੱਖਾਂ ਜੀਆਂ ਵੱਟ ਵੱਟ ਲੰਘੀਆਂ।
ਫਰਾਟੇ ਜੇ ਮਾਰ ਕੇ ਲੰਘੀਆਂ ਐ ਕਹਿ।
ਹਾਂ, ਫਰਾਟੇ ਜੇ ਮਾਰ ਕੇ ਦਿਖਾਇਆ ਵੀ ਅਸੀਂ ਜੁਦੀਆਂ ਹੋ ਗਈਆਂ, ਲੈ ਹੁਣ ਨਹੀਂ ਅਸੀਂ ਵਰਤਦੀਆਂ, ਹੁਣ ਤਾਂ ਇੱਕ ਦੂਏ ਦਾ ਮਰੇ ਤੇ ਨਹੀਂ ਜਾਣਾ ਅਸੀਂ।
ਹਾਂ। ਹੂੰ। ਹੂੰ।
ਜਦ ਭਾਈ ਲੰਘ ਗਏ ਪੰਜ ਚਾਰ ਮਹੀਨੇ, ਇਹ ਬਜ਼ੁਰਗ ਨੇ ਮਸਲਾ ਸਾਰਾ ਕੁਝ ਦੇਖਿਆ ਅੱਖੀਂ।
ਹੂੰ।
ਛੋਟੀ ਕੰਧ ਤੈਨੂੰ ਕਹਿੰਦੀ ਬੜੀ ਨੂੰ, ਇਹ ਦੀਦੀ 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 ਆਈ ਅੰਦਰੋਂ ਭੱਜੀ ਭੱਜੀ।
ਹੂੰ। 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 ਹੂੰ।
ਦੀਦੀ ਵੀ ਤੁਹਾਨੂੰ ਪਤਾ ਵੀ ਉਬਲੀ ਪਈ ਤੀ ਬਈ ਉਹਨੂੰ ਕਿਹੜਾ ਕੋਈ ਬੁਲਾਉਣ ਨੂੰ ਤਾਂ, ਜਿਹੜਾ ਹੁਣ ਅਸੀਂ ਘਰ ਦੇ ਸਕੇ ਦਰਾਣੇ ਜਠਾਣੇ ਨਾਲ ਗੱਲ ਕਰ ਸਕਦੇ ਹਾਂ, ਅਸੀਂ ਤੀਏ ਨਾਲ ਨਹੀਂ ਕਰ ਸਕਦੇ।
ਹੂੰ। ਹੂੰ। ਹੂੰ।
ਭਾਈ ਦੀਦੀ ਵੀ ਪੈਰਾਂ ਚੱਪਲ ਨਹੀਂ ਪਾਈ ਉਹਨੇ, ਪੈਰਾਂ ਜੁੱਤੀ ਨਹੀਂ ਪਾਈ, ਭੱਜੀ ਆਈ।
ਹੂੰ।
ਕਹਿੰਦੀ ਹਾਂ ਭੈਣੇ ਕੀ ਕਹਿਣੀ ਆ ਇੱਥੇ ਕਾ ਹਾਂ ਕੰਧ ਤੈਨੂੰ ਕਾਹਨੂੰ ਆਉਂਦੀ ਆ, ਤੂੰ ਇੱਧਰ ਨੂੰ ਆ ਜਾਂਦੀ ਨਾ।
ਸੱਦੀ ਹੋਈ ਸੱਜਣਾ ਦੀ ਪੈਰ ਜੁੱਤੀ ਨਾ ਪਾਵਾਂ ਹੈ। ਹਾਂ। ਹੂੰ।
ਦੀਦੀ ਕਹਿੰਦੀ ਮੈਂ ਤਾਂ ਐਂ ਪੁੱਛਦੀ ਆ ਭਲਾ ਤੈਂ ਕੀ ਬਣਾਇਆ।
ਹੂੰ।
ਉਹ ਕਹਿੰਦੀ ਵੀ ਮੈਂ ਤਾਂ ਬਣਾਇਆ ਕਰੇਲੇ, ਮੈਂ ਤਾਂ ਨਾਲੇ ਸੋਹਣਾ ਨਾਲੇ ਮੈਂ ਹੱਸਾਂ।
ਹੂੰ। ਹੂੰ।
ਕਹਿੰਦੀ ਵੀ ਮੈਂ ਤਾਂ ਬਣਾਇਆ ਕਰੇਲੇ।
ਹੂੰ।
ਉਹ ਕਹਿੰਦੀ ਨਾ ਕਰੇਲੇ ਨਹੀਂ, ਤੈਨੂੰ ਪਤਾ ਤਾਂ ਹੈ, ਕਹਿੰਦੀ ਮੁੰਡਾ ਕਰੇਲੇ ਨਹੀਂ ਖਾਂਦਾ ਹੈਗਾ।
ਹੂੰ। ਹੂੰ।
ਬਈ ਮੈਂ ਤਾਂ ਕਹਿੰਦੀ ਚੱਲ ਹਾਂ, ਉਹ ਨਹੀਂ ਕਹਿੰਦੀ ਵੀ ਤੈਨੂੰ ਪਤਾ ਤਾਂ ਹੈ ਵੀ ਮੁੰਡਾ ਕਰੇਲੇ ਨਹੀਂ ਖਾਂਦਾ।
ਐ ਨੂੰ ਵੀ ਕਰ ਲਾ, ਕਰੇਲੇ ਹੀ ਨਾ ਸੁਣਾਈ ਜਾ ਇੱਧਰ ਹੁਣ। ਹਾਂ। ਹੂੰ।
ਉਹ ਕਹਿੰਦੀ ਨਹੀਂ ਤੂੰ ਟੈਨਸ਼ਨ ਨਾ ਲੈ, ਕਹਿੰਦੀ ਮੈਂ ਗੋਭੀ ਨੂੰ ਤੜਕਾ ਲਾਉਣ ਲੱਗੀ ਆ, ਮੇਰੇ ਆਲੂ ਪਿਆਜ਼ ਚੀਰੇ ਪਏ ਆ, ਗੋਭੀ ਚੀਰੀ ਪਈ ਆ, ਬਈ ਪੰਜ ਮਿੰਟ ਲੱਗਣੇ ਆ, ਤੂੰ ਉਹਨੂੰ ਕਹਿ।
ਹੂੰ। ਹੂੰ। ਹੂੰ।
ਭਾਈ ਕੌਲੀ ਭਰ ਕੇ ਦੇ ਗੋਭੀ ਦੀ ਸਬਜ਼ੀ ਦੀ।
ਹੂੰ।
ਮੁੰਡਾ ਵੀ ਚਪਰ ਚਪਰ ਰੋਟੀ ਖਾ ਗਿਆ ਤਾਈ ਦੇ ਘਰ ਦੀ ਸਬਜ਼ੀ ਦੀ।
ਹੂੰ।
ਚੱਲ ਉਦੋਂ ਬਾਅਦ
ਹੂੰ।
ਫਿਰ ਉਹਨਾਂ ਬਜ਼ੁਰਗਾਂ ਨੇ ਦੱਸਿਆ, ਕਹਿੰਦੇ ਵੀ ਭਾਈ ਵਿਆਹ ਆ ਗਿਆ ਸਾਡੇ। ਕਹਿੰਦੇ ਜਦ ਰਿਸ਼ਤੇਦਾਰੀ 'ਚ ਵਿਆਹ ਆ ਗਿਆ, ਕਹਿੰਦੇ ਭਾਈ ਹੌਲੀ ਹੌਲੀ ਦੇਖ ਲੈ ਇਹਨਾਂ ਦੀ ਬੋਲਬਾਣੀ ਖੁੱਲ੍ਹ ਗਈ, ਇੱਧਰ ਉੱਧਰ ਦਾਲਾਂ ਸਬਜ਼ੀਆਂ ਦੇਣ ਲੱਗ ਗਈਆਂ, ਹੋਰ ਗੱਲਾਂ ਬਾਤਾਂ ਮਾਰਨ ਲੱਗ ਗਈਆਂ, ਕਿਸੇ ਦੇ ਪਿੰਡ 'ਚ ਜਾਣਾ ਤਾਂ ਇਕੱਠੀਆਂ ਜਾਣਾ, ਆੜੀ ਪੈਂਦੀ ਪੈਂਦੀ ਦਰਾਣੀ ਜਠਾਣੀ ਦੀ ਪੈ ਗਈ।
ਹਾਂ। ਹੂੰ। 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 ਫਰਾਟੇ ਮਾਰਨ ਵਾਲੀਆਂ ਇਕੱਠੀਆਂ ਹੋ ਗਈਆਂ।
ਹਾਂ, ਫਰਾਟੇ ਵਾਲੀਆਂ ਇਕੱਠੀਆਂ ਹੋ ਗਈਆਂ, ਭਾਈ ਭਾਈ ਨਾ ਅਜੇ ਬੋਲੇ।
ਹੂੰ।
ਚੱਲ ਉਦੋਂ ਬਾਅਦ ਫਿਰ ਭਾਈਆਂ ਨੂੰ ਵੀ ਤੁੰਨਣ ਲੱਗ ਗਈਆਂ, ਇੱਕਣ ਨਹੀਂ ਸਰਦਾ ਹੁੰਦਾ, ਕੋਈ ਨਹੀਂ ਦੁਨੀਆ ਹੀ ਲੜਦੀ ਹੈ, ਤੁਸੀਂ ਭਾਈ ਭਾਈ ਬੋਲਿਆ ਕਰੋ ਤਾਂ ਕੀ ਹੈ, ਦੁਨੀਆ ਹੀ ਜੁਦੇ ਹੁੰਦੀ ਹੈ।
ਹੂੰ। ਹੂੰ। ਹੂੰ।
ਉਹ ਵੀ ਰਾਜੀ ਕਰਤੇ।
ਹੂੰ।
ਤੁਹਾਨੂੰ ਪਤਾ ਹੈ ਵੀ ਬੰਦਾ ਮਜਬੂਰ ਹੋ ਜਾਂਦਾ ਜਨਾਨੀ ਮੂਹਰੇ, ਹੈ ਨਾ।
ਹੂੰ।
ਭਾਈ ਉਹ ਵੀ ਰਾਜੀ ਕਰਤੇ। ਕਹਿੰਦਾ ਫੇਰ ਆ ਗਿਆ ਰਿਸ਼ਤੇਦਾਰੀ 'ਚ ਵਿਆਹ। ਜਦ ਰਿਸ਼ਤੇਦਾਰੀ 'ਚ ਵਿਆਹ ਆ ਗਿਆ, ਕੁੜੇ ਕੱਪੜੇ ਲੈਣ ਵੀ ਇਕੱਠੀਆਂ ਗਈਆਂ, ਸੂਟ ਵੀ ਇਕੱਠੀਆਂ ਨੇ ਸਮਾਏ।
ਹੂੰ। ਹੂੰ।
ਬਜ਼ੁਰਗ ਕਹਿੰਦਾ ਕਹਿੰਦਾ ਵੀ ਸੂਟ ਵੀ ਕਹਿੰਦਾ ਸਹੁਰੀਆਂ ਨੇ ਕਹਿੰਦਾ ਇੱਕ ਤਰ੍ਹਾਂ ਦੇ ਸਮਾਏ।
ਹੂੰ। ਹੂੰ।
ਕਹਿੰਦਾ ਮੈਂ ਦੇਖੀ ਜਾਵਾਂ ਬਈ ਇਹ ਕਰਦੀਆਂ ਕੀ ਐ, ਪਹਿਲਾਂ ਇਹ ਕਈਆਂ ਜੀਆਂ ਤੀਆਂ, ਕਿਹੜਾ ਭੂਤ ਆਇਆ ਹੋਇਆ ਤੇ ਇਹਨਾਂ 'ਚ ਵੀ ਜਿਹੜਾ ਹੁਣ ਇਹ ਇੱਕ ਦੂਏ ਦੇ ਪੈਰ 'ਚ ਪੈਰ ਧਰਦੀਆਂ।
ਹੂੰ। ਹੂੰ। ਹੂੰ।
ਕਹਿੰਦਾ ਮੈਂ ਚੁੱਪ ਕਰਕੇ ਦੇਖੀ ਗਿਆ।
ਹੂੰ।
ਤੇ ਕਹਿੰਦਾ ਫੇਰ ਭਾਈ ਵਿਆਹ ਆ ਗਿਆ। ਜਦ ਵਿਆਹ ਆ ਗਿਆ, ਕਹਿੰਦਾ ਕੱਪੜੇ ਤਾਂ ਚੱਲ ਖਰੀਦਦਾਰੀ ਇਕੱਠੇ ਕਰ ਲਈਏ, ਬਾਪੂ ਜੀ ਐਂ ਕਰਿਓ ਤੁਸੀਂ, ਕਹਿੰਦੇ ਉਹ ਕਹਿੰਦਾ ਵੀ ਸਾਡੇ ਘਰ ਦੋ ਕਾਰਾਂ ਤੀਆਂ, ਇੱਕ ਸਾਡੇ ਜੀਪ ਤੀਗੀ।
ਹੂੰ। ਹੂੰ। ਆ ਫਿਰ ਤਾਂ ਸਭ ਕੁਝ ਡਬਲ ਹੋਣਾ ਤਾ।
ਹਾਂ, ਬਜ਼ੁਰਗ ਨੇ ਜੀਪ ਰੱਖ ਲਈ ਆਪ ਦੇ ਕੋਲ, ਕਹਿੰਦਾ ਇਹ ਨਾ ਮੈਂ ਛੋਟੇ ਨੂੰ ਦੇਵਾਂ ਨਾ ਦੇਵਾਂ ਬੜੇ ਨੂੰ, ਕਹਿੰਦਾ ਮੈਂ ਤਾਂ ਸੌ ਜਗ੍ਹਾ ਜਾਣਾ।
ਹੂੰ। ਹੂੰ। ਜਦੋਂ ਮਰ ਗਿਆ ਵੇਚ ਦੇ।
ਠੀਕ ਹੈ, ਕਾਰਾਂ ਆਪਣੀਆਂ ਆਪਣੀਆਂ ਵੰਡੋ।
ਹੂੰ। ਹੂੰ।
ਭਾਈ ਦੋ ਕਾਰਾਂ ਤੀਆਂ ਮੁੰਡਿਆਂ ਨੂੰ ਸੰਭਾਲਤੀਆਂ, ਜੀਪ ਰੱਖ ਲਈ ਬਜ਼ੁਰਗ ਨੇ ਆਪ।
ਹੂੰ।
ਪਤਾ ਬਜ਼ੁਰਗ ਨੂੰ ਕੀ ਕਹਿੰਦੀ ਆ?
ਹੂੰ।
ਬਾਪੂ ਜੀ ਕਹਿੰਦੀ ਤੁਸੀਂ ਨਿਆਣਿਆਂ ਨਾਲ ਆ ਜਿਓ, ਕਹਿੰਦੀ ਅਸੀਂ ਚਾਰੇ ਜਣੇ ਇੱਕ ਗੱਡੀ 'ਚ ਜਾਂਦੇ ਹਾਂ।
ਹੂੰ।
ਦੋਏ ਦਰਾਣੀਆਂ ਜਠਾਣੀਆਂ, ਦੋਏ ਭਾਈ ਚਾਰੇ ਇੱਕ ਗੱਡੀ 'ਚ ਗਏ, ਹਾਸੇ ਠੱਠੇ ਕਰਦੇ।
ਹੂੰ।
ਕਹਿੰਦਾ ਵੀ ਮੈਂ ਕੁਛ ਨਾ ਕਿਹਾ ਇਹਨਾਂ ਨੂੰ, ਕਹਿੰਦਾ ਮੈਨੂੰ ਇੱਕ ਚੜ੍ਹੇ ਇੱਕ ਉਤਰੇ।
ਹੂੰ।
ਕਹਿੰਦਾ ਕਿਤੇ ਨਾ ਕਿਤੇ ਮੇਰਾ ਮਨ ਵੀ ਠੰਡਾ ਹੋਵੇ ਵੀ ਚੱਲ ਕੋਈ ਨਾ, ਏਕਾ ਤਾਂ ਹੋਇਆ ਇਹਨਾਂ ਦਾ।
ਹੂੰ। ਹੂੰ।
ਤੁਹਾਨੂੰ ਪਤਾ ਵੀ ਮਾਂ ਪਿਓ ਦਾ ਢਿੱਡ ਕਿਹਾ ਜਿਹਾ ਹੁੰਦਾ ਹੈ ਨਾ।
ਹੂੰ।
ਚੱਲ ਉਦੋਂ ਬਾਅਦ ਕਹਿੰਦਾ ਵੀ ਫੇਰ ਉੱਥੇ ਜਾ ਕੇ ਕਹਿੰਦਾ ਜਦ ਸਹੁਰੀਆਂ ਮੈਂ ਦੇਖੀਆਂ, ਕਹਿੰਦਾ ਇੱਕ ਪਲੇਟ 'ਚ ਖਾਣ।
ਹੂੰ। ਕਹਾਂ ਜਾ ਕੇ?
ਹਾਂ, ਕਹਿੰਦਾ ਪਾਥੀਆਂ ਵਾਲੇ ਗੁਹਾਰੇ ਮੰਗੋ, ਕਹਿੰਦਾ ਪਲੇਟ 'ਚ ਨਹੀਂ ਹੋਈ, ਕਹਿੰਦਾ ਇੱਕ ਪਲੇਟ 'ਚ ਖਾਣ, ਕਹਿੰਦਾ ਖੜੀਆਂ
ਦੋ ਜਾਣੀਆਂ ਖੜੀਆਂ, ਜਿਹੜੀਆਂ ਜਿਹੜੀਆਂ ਦੋ ਮਹੀਨੇ ਚਾਰ ਮਹੀਨੇ ਪਹਿਲਾਂ ਜਿਹੜੀਆਂ।
ਹਾਂ ਇੱਕ ਦੂਏ ਦੇ ਖੂਨ ਦੀਆਂ ਪਿਆਸੀਆਂ ਦੀਆਂ।
ਹਾਂ।
ਚੱਲ ਉਦੋਂ ਬਾਅਦ ਕਹਿੰਦਾ ਵੀ ਫੇਰ ਕਹਿੰਦਾ ਫੋਟੋਆਂ ਕਰਾਈਆਂ ਇਕੱਠੀਆਂ ਨੇ।
ਹੂੰ।
ਕਹਿੰਦਾ ਮੈਂ ਕੁਛ ਨਹੀਂ ਬੋਲਿਆ, ਕਹਿੰਦਾ ਮੈਂ ਕਿਹਾ ਵੀ ਨਹੀਂ, ਇਹਨਾਂ ਨੂੰ ਹੁਣ ਪਹਿਲਾਂ ਇਹਨਾਂ ਨੇ ਦੂਈਆਂ ਹੱਦਾਂ ਪਾਰ ਕੀਤੀਆਂ, ਹੁਣ ਇਹਨਾਂ ਨੇ ਇਹ ਪਿਆਰ ਵਾਲੀਆਂ ਹੱਦਾਂ ਪਾਰ ਕੀਤੀਆਂ ਵੀ ਇਹਨਾਂ ਨੂੰ ਕੁਛ ਕਹਿਣਾ ਨਹੀਂ, ਵੀ ਜਿੱਦਣ ਕਹਿਣਾ ਇਹਨਾਂ 'ਚ ਇਹੀ ਜਿਹੀ ਪ੍ਰੈਸ ਕਰਨੀ ਹੈ ਇਹਨਾਂ ਦੀ, ਮੈਂ ਬਲ ਨਹੀਂ ਛੱਡਣਾ।
ਹੂੰ। ਹੂੰ। ਹੂੰ।
ਭਾਈ ਬਜ਼ੁਰਗ ਵਿਚਾਰਾ ਸਾਰਾ ਕੁਛ ਉਹਨਾਂ ਦਾ ਦੇਖੀ ਗਿਆ, ਕਹਿੰਦਾ ਮੈਂ ਵੀ ਇੱਲ ਵਾਂਗੂ ਧਿਆਨ ਆਪਣੀਆਂ ਨੂੰਹਾਂ 'ਚ ਰੱਖਿਆ।
ਹੂੰ।
ਕਹਿੰਦਾ ਮੁੰਡੇ ਆ ਜੇ ਉਖੜੇ ਉਖੜੇ ਜੇ ਇੱਕ ਦੂਏ ਨਾਲ, ਉਨੀ ਗੱਲ ਨਾ ਕਰਨ, ਕਰਨ ਪਰ ਉਨੀ ਨਾ ਕਰਨ, ਕਿਉਂਕਿ ਤੁਹਾਨੂੰ ਪਤਾ ਵੀ ਜੇ ਭਾਈਆਂ ਭਾਈਆਂ 'ਚ ਫਰਕ ਪੈ ਜਾਂਦਾ ਫਿਰ ਉਹ ਗੱਲ ਨਹੀਂ ਬਣਦੀ।
ਹੂੰ। ਹੂੰ।
ਠੀਕ ਹੈ, ਇਹ ਤਮੌੜਖਾਨਾ ਇਹ ਆ ਮੋਢਿਆਂ 'ਤੇ ਆ ਗੋਡਿਆਂ 'ਤੇ।
ਹੂੰ।
ਅਤੇ ਉਦੋਂ ਬਾਅਦ
ਆਪਣੇ ਆਪ ਨੂੰ ਨਿੰਦਦੀ ਆ, ਮੈਂ ਕੁਛ ਨਹੀਂ ਕਹਿੰਦਾ।
ਨਾ ਜੀ ਨਾ, ਆਪਾਂ ਤਾਂ ਸਹੀ ਗੱਲ ਕਹਾਂਗੇ, ਆਪਣਾ ਨਹੀਂ ਇਹ ਮਸਲਾ ਹੈਗਾ।
ਹੂੰ।
ਅਤੇ ਉਦੋਂ ਬਾਅਦ ਫੇਰ ਕਹਿੰਦਾ ਵੀ ਜਦ ਕਹਿੰਦਾ ਫਿਰ ਮੁੜ ਕੇ ਘਰ ਆਈਆਂ ਵੀ ਵਿਆਹ ਬੜਾ ਸੋਹਣਾ ਤਾ, ਵਿਆਹ ਆਏ ਤਾ, ਵਿਆਹ ਆਏ ਤਾ।
ਹੂੰ। ਹੂੰ। ਹੂੰ।
ਕਹਿੰਦਾ ਮੇਰੇ ਇੰਨੀ ਅੱਗ ਲੱਗੀ, ਉਸ ਬਜ਼ੁਰਗ ਨੇ ਦੱਸਿਆ, ਕਹਿੰਦਾ ਵੀ ਮੇਰੇ ਇੰਨੀ ਅੱਗ ਲੱਗੀ, ਕਹਿੰਦਾ ਮੈਂ ਚਾਰੇ ਇਕੱਠੇ ਕਰ ਲਏ।
ਹੂੰ। ਹੂੰ। ਹੂੰ।
ਕਹਿੰਦਾ ਮੈਂ ਕਿਹਾ ਭਾਈ ਆਓ ਬੈਠੋ ਇੱਥੇ, ਹਾਂ ਤੁਹਾਡੇ ਨਾਲ ਗੱਲ ਕਰਨੀ ਆ।
ਹੂੰ। ਤੁਹਾਡੇ ਨਾਲ ਗੱਲ ਕਰਨੀ ਇੱਕ ਹੈ। ਹਾਂ। ਹਾਂ।
ਕਹਿੰਦਾ ਮੈਂ ਕਿਹਾ ਦੇਖ ਤੁਹਾਡੇ ਨਾਲ ਜੁਦਾ ਹੋਣ ਤੋਂ ਪਹਿਲਾਂ ਵਾਲਾ ਵੀ ਮਸਲਾ ਦੇਖਿਆ, ਤੁਸੀਂ ਇੱਕ ਦੂਏ ਦੇ ਪੈਰ 'ਚ ਪੈਰ ਧਰਦੀਆਂ ਤੀਆਂ, ਤੁਹਾਡੀ ਸ਼ਾਬਾਸ਼ੀ ਤੀ।
ਹੂੰ। ਹੂੰ।
ਫੇਰ ਤੁਸੀਂ ਜਵਾਕਾਂ ਪਿੱਛੇ ਇੱਕ ਦੂਏ ਦੇ ਖੂਨ ਦੀਆਂ ਪਿਆਸੀਆਂ ਹੋ ਗਈਆਂ, ਫੇਰ ਤੁਸੀਂ ਮੇਰੇ ਮੁੰਡਿਆਂ 'ਚ ਫਰਕ ਪਾਇਆ।
ਹੂੰ। ਹੂੰ।
ਠੀਕ ਆ, ਫੇਰ ਤੁਸੀਂ ਜਦ ਤੁਹਾਨੂੰ ਪਤਾ ਹੈ ਵੀ ਰਿਸ਼ਤੇ ਸਾਂਝੇ ਹੈ, ਅਸੀਂ ਇੱਥੇ ਤੋਂ ਬੇਸ਼ੱਕ ਦੀ ਇਕੱਲੇ ਇਕੱਲੇ ਡੁੱਬੀਏ, ਅਸੀਂ ਗਾਹਾਂ ਇੱਕ ਜਗ੍ਹਾ ਹੀ ਉਤਰਨਾ, ਘਰ ਤਿੰਨ ਧੀਆਂ ਘਰ 'ਚ, ਤਿੰਨਾਂ ਧੀਆਂ ਦੀਆਂ ਨਾਨਕ ਛੱਕਾਂ ਵੀ ਲਾਉਣੀਆਂ।
ਹੂੰ। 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 ਹੂੰ।
ਜਦ ਤੁਹਾਨੂੰ ਪਤਾ ਵੀ ਇਹ ਮਸਲੇ ਅਜੇ ਪਏ ਆ ਕਰਨੇ ਵਾਲੇ, ਵੀ ਉੱਥੇ ਵੀ ਤੁਹਾਡਾ ਬੋਲੇ ਬਿਨਾਂ ਸਰਨਾ ਨਹੀਂ, ਉੱਥੇ ਵੀ ਤੁਸੀਂ ਅੱਡ ਅੱਡ ਨਹੀਂ ਜਾ ਸਕਦੀਆਂ, ਦਰਵਾਜ਼ੇ 'ਤੇ ਵੀ ਧੀ ਦੇ ਤਾਂ ਇਕੱਠੇ ਖੜ੍ਹਨਾ ਜਾ ਕੇ, ਕਿ ਪਹਿਲਾਂ ਇੱਕ ਟੋਲੇ ਨੂੰ ਤਾਰੂ ਫਿਰ ਧੀ ਦੂਏ ਨੂੰ ਤਾਰੂ।
ਹੂੰ। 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 ਹੂੰ।
ਕਹਿੰਦਾ ਮੈਂ ਕਿਹਾ ਵੀ ਮੇਰੇ ਹੀ ਸਿਰ 'ਚ ਸਵਾਹ ਪਾਉਣੀ ਤੀ ਤੁਸੀਂ, ਮੇਰੇ ਘਰ ਪਰੇ ਥੂ ਥੂ ਕਰਾਉਣੀ ਤੀ ਤੁਸੀਂ, ਤੁਸੀਂ ਪਹਿਲਾਂ ਤਾਂ ਇਕੱਠ ਇਕੱਠ ਨਹੀਂ ਰੱਖ ਹੋਇਆ ਫਲਾਣੇ ਲਾਣੇਦਾਰ 'ਤੇ ਬਈ।
ਹੂੰ। ਹੂੰ। ਵੀ ਫਲਾਣੇ ਦੇ ਲਾਣੇਦਾਰ ਤੇ ਇਕੱਠੇ ਨਹੀਂ ਰੱਖ ਹੋਏ। ਹੂੰ।
ਫੇਰ ਮੈਂ ਪੰਜਾਹ ਲੱਖ ਬਰਾਬਰ ਕੋਠੀ 'ਤੇ ਲਾਇਆ, ਫੇਰ ਸਹੁਰੀਓ ਮੈਂ ਆਪਣੇ ਦੂਏ ਮੁੰਡੇ ਨੂੰ ਸੰਦਾ ਲੈ ਕੇ ਦਿੱਤਾ।
ਹੂੰ। ਹੂੰ।
ਤੁਸੀਂ ਮੇਰੇ ਮੁੰਡੇ ਇੱਕ ਦੂਏ ਦੇ ਖੂਨ ਦੇ ਪਿਆਸੇ ਕਰਤੇ, ਇੱਕ ਆਹ ਬਾਂਦਰੀ ਜੇ ਜਵਾਕਾਂ ਪਿੱਛੇ ਹੈਂ।
ਹੂੰ।
ਉਦੋਂ ਬਾਅਦ ਕਹਿੰਦਾ ਵੀ, ਕਹਿੰਦਾ ਮੈਂ ਕਿਹਾ ਫਿਰ ਤੁਸੀਂ ਸਾਰਿਆ ਬਣਾ, ਹੁਣ ਤੁਸੀਂ ਸਾਰਦੀਆਂ, ਤੁਸੀਂ ਥੁੱਕ ਥੁੱਕ ਕੇ ਚੱਟਿਆ ਕਾਹਤੇ?
ਹੂੰ। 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 ਹੂੰ।
ਭਾਈ ਮੇਰੀ ਗੱਲ ਸੁਣ, ਪਹਿਲੀਆਂ 'ਚ ਪੰਜ ਪੰਜ ਛੇ ਛੇ ਭਾਈ ਹੁੰਦੇ ਤੇ, ਜਾਂ ਤਾਂ ਜਨਾਨੀਆਂ ਲੜਦੀਆਂ ਨਹੀਂ ਥੀਆਂ, ਜਦ ਲੜਦੀਆਂ ਤੀਆਂ ਫਿਰ ਮਰਿਆਂ ਦੀ ਮਕਾਨ ਵੀ ਨਹੀਂ ਥੀਆਂ ਜਾਂਦੀਆਂ, ਨਾ ਖੁੰਡੇ ਵਾਲਾ ਜਾਣ ਦਿੰਦਾ ਤਾ।
ਹੂੰ। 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 ਹੂੰ।
ਤੁਸੀਂ ਇੱਥੇ ਖੁੰਡੇ ਵਾਲੇ ਲਾਤੇ ਖੂੰਜੇ, ਜਦ ਤੁਹਾਡਾ ਜੀਅ ਕਰਦਾ ਤੁਸੀਂ ਮੁੰਡਿਆਂ ਨੂੰ ਮਰਾਉਣ 'ਤੇ ਤਾਰ ਦਿੰਦੀਆਂ, ਪੂਰਾ ਪੂਰਾ ਇਹਨ ਮੁੰਡਿਆਂ ਦਾ ਮਾਰ ਮਰਈਆ ਕਰ ਦਿੰਦੀਆਂ ਨਿਆਣਿਆਂ ਪਿੱਛੇ।
ਹੂੰ। ਹਾਂ।
ਜਦ ਤੁਹਾਡਾ ਜੀਅ ਕਰਦਾ ਤੁਸੀਂ ਇੱਕ ਦੂਏ ਨੂੰ ਜੱਫੀਆਂ ਪਾਉਣ ਲੱਗ ਜਾਂਦੀਆਂ।
ਜੱਫੀਆਂ, ਬਿਲਕੁਲ ਸਹੀ ਗੱਲ।
ਸਾਡੇ ਮੁੰਡੇ ਤਾਂ ਤੁਹਾਡੇ ਗੁਲਾਮ ਬਣ ਕੇ ਰਹਿ ਗਏ ਹੈਂ।
ਹੂੰ। ਬਿਲਕੁਲ ਕੋਈ ਝੂਠ ਨਹੀਂ ਇਹ 'ਚ।
ਜਾਂ ਤਾਂ ਹੁਣ ਤੁਸੀਂ ਬੋਲਦੀਆਂ ਨਾ, ਹੁਣ ਤੁਸੀਂ ਆਪਣੇ ਆਪਣੇ ਘਰੋਂ ਕੋਈ ਪੰਜ ਕਰੋ ਕੋਈ ਪੰਜਾਹ ਕਰੋ, ਹੁਣ ਦੀਦੀ ਦੀਦੀ ਹੁੰਦੀ ਆ, ਹੁਣ ਤੁਸੀਂ ਪਲੇਟਾਂ 'ਚ ਇਕੱਠੀਆਂ ਖਾਂਦੀਆਂ, ਇਕੱਠੇ ਤੁਸੀਂ ਸੂਟ ਸਮਾਉਂਦੀਆਂ, ਇਕੱਠੇ ਤੁਸੀਂ ਡੁੱਬਦੀਆਂ ਜਾ ਕੇ ਰਿਸ਼ਤੇਦਾਰੀਆਂ 'ਚ, ਹੈਂ ਫੋਟੋਆਂ ਕਰਾਉਂਦੀਆਂ, ਫਿਰ ਤੁਹਾਨੂੰ ਮੇਰੇ ਮੁੰਡਿਆਂ ਨਾਲੇ ਬੈਰ ਤਾਂ, ਮੇਰੇ ਘਰ ਨਾਲੇ ਬੈਰ ਤਾਂ, ਕਰੋੜ ਰੁਪਈਏ ਨਾਲ ਬੈਰ ਤਾਂ ਹੈਂ ਹੈਂ।
ਹੂੰ। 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 ਭੈਣ ਜੀ ਭੈਣ ਜੀ ਕਰਦੀਆਂ। ਹੂੰ। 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 ਕਰੋੜ ਰੁਪਈਏ ਨਾਲ ਬੈਰ ਤਾ ਜੀ ਸਾਰੇ ਸੰਦੇ, ਉਹੀ ਖੇਤੀ ਆ, ਉਹੀ ਸਭ ਕੁਛ ਆ, ਉਹ ਉਹੀ ਜਾਣਾ ਆਉਣਾ। ਹਾਂ, ਬਿਲਕੁਲ ਮੰਨਣ ਵਾਲੀ ਗੱਲ ਹੈ।
ਬਜ਼ੁਰਗ ਕਹਿੰਦਾ ਵੀ ਮੈਂ ਤਾਂ ਆਪਣੀਆਂ ਨੂੰਹਾਂ ਦੀ ਉਹ ਪ੍ਰੈਸ ਕਰੀ ਨਾ, ਉਹ ਪ੍ਰੈਸ ਕਰੀ, ਬਾਪੂ ਜੀ ਸਾਤੇ ਗਲਤੀ ਹੋ ਗਈ।
ਹੂੰ। ਹੂੰ।
ਕਹਿੰਦਾ, ਮੈਂ ਕਿਹਾ ਭਾਈ ਗਲਤੀ ਹੁਣ ਇਹ ਜਨਮਾਂ ਜਨਮਾਂ ਭੁਗਤੋਗੇ, ਹੁਣ ਤੁਸੀਂ ਇਕੱਠੇ ਹੋਣ ਤੇ ਤਾਂ ਰਹੇ, ਠੀਕ ਆ ਨਾ, ਮੈਂ ਚੱਕਣ ਦਾ ਮੈਂ ਤੁਹਾਨੂੰ ਜਿਉਂਦੀ ਜਿਉਂਦੀ ਕੰਧ ਵਿਚਾਲੇ ਤੇ ਮੇਰੇ ਮਰੇ ਤੇ ਚੱਕ ਲਿਓ,
ਹੂੰ ਹੂੰ ਹੁਣ ਤੁਹਾਡਾ ਉਹ ਟਾਈਮ ਤਾਂ ਲੰਘ ਗਿਆ। ਹੂੰ ਹੂੰ
ਠੀਕ ਹੈ। ਆਹ ਤਾਂ ਭਾਈ ਉਹਨਾਂ ਨੇ ਕਰੀ, ਇਹ ਮਸਲੇ ਨੇ ਦੁਨੀਆਂਦਾਰੀ ਦੇ।
ਹੂੰ ਹੂੰ
ਬਾਕੀ ਹੁਣ ਤੁਸੀਂ ਦੱਸ ਦਿਓ, ਮੈਨੂੰ ਤਾਂ ਬੜੀ ਕਹਾਣੀ ਇਹ ਦੁਖਦਾਈ ਜੀ ਵੀ ਲੱਗੀ।
ਹੂੰ
ਵੈਸੇ ਸਿਆਣੇ ਤੇ ਵੱਧ ਤਰਸ ਆਇਆ ਵੀ ਸਿਆਣੇ ਵਿਚਾਲੇ ਫਸ ਜਾਂਦੇ ਨੇ, ਠੀਕ ਹੈ ਜੀ।
ਹੂੰ ਬਿਲਕੁਲ ਫਸ ਜਾਂਦੇ ਨੇ। ਹੁੰਦਾ ਆਮ ਘਰਾਂ ਦੀ ਸੱਚਾਈ ਹੈ ਇਹ ਅੱਜ ਕੱਲ੍ਹ।
ਆਮ ਘਰਾਂ ਦੀ ਸੱਚਾਈ ਹੈ, ਹੈ ਨਾ।
ਹਾਂ।
ਦੇਖੋ, ਮੈਂ ਇਹ ਨਹੀਂ ਕਹਿੰਦੀ ਹੈਗੀ ਬਈ ਕੋਈ ਪਿੰਡ ਕਿਸੇ ਦੇ ਲੜਾਈ ਨਹੀਂ ਹੁੰਦੀ। ਲੜਾਈ ਇਕੱਲੇ ਮੀਆਂ ਬੀਬੀ 'ਚ ਵੀ ਹੋ ਜਾਂਦੀ ਹੈ, ਲੜਾਈ ਮਾਂ ਪੁੱਤਾਂ ਦੀ ਵੀ ਹੁੰਦੀ ਹੈ, ਲੜਾਈ ਮਾਵਾਂ ਧੀਆਂ ਦੀ ਵੀ ਹੁੰਦੀ ਹੈ।
ਹੂੰ
ਕੁਛ ਨਹੀਂ ਹੈ, ਪਿਆਰ ਦੀਆਂ ਨੋਕਾਂ ਝੋਕਾਂ ਨੇ, ਪਰ ਕਿਸੇ ਰਿਸ਼ਤੇ ਪ੍ਰਤੀ ਇੰਨੀ ਜ਼ਹਿਰ ਨਾ ਘੋਲਿਆ ਕਰੋ ਵੀ ਹਾਥੀ ਦੇ ਦੰਦਾਂ ਵਾਂਗੂ ਦਿਖਾਉਣ ਦੇ ਹੋਰ, ਖਾਣ ਦੇ ਹੋਰ।
ਹੂੰ
ਜੇ ਕਿਸੇ ਨਾਲ ਤੁਸੀਂ ਵਰਤਣਾ, ਭਾਵੇਂ ਹਿਸਾਬ ਦਾ ਵਰਤੋ, ਦਿਲੋਂ ਵਰਤੋ, ਕਿਸੇ ਨਾਲ ਖਾਰ ਰੱਖ ਕੇ ਨਾ ਦਿਲ 'ਚ ਵਰਤੋ, ਕਿਉਂਕਿ ਉਹ ਖਾਰ ਹੈ ਨਾ ਜਿਹੜੀ, ਜੇ ਕਿਸੇ ਬੰਦੇ ਨੂੰ ਨਹੀਂ ਪਤਾ ਲੱਗਦਾ, ਵਾਹਿਗੁਰੂ ਜ਼ਰੂਰ ਦਿਖਦਾ, ਕਿਉਂਕਿ ਤੁਹਾਡੇ ਅੰਦਰ ਵੱਸਦਾ ਉਹ।
ਹੂੰ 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 ਹੂੰ
ਅਸੀਂ ਕਿਸੇ ਦੇ ਜਵਾਕ ਨਾਲ ਕੋਈ ਦਗਾ ਕਰਾਂਗੇ, ਖਾਰ ਰੱਖਾਂਗੇ ਕਿਸੇ ਮਾਸੂਮ ਦੇ ਪ੍ਰਤੀ, ਕਿਸੇ ਆਪਣੇ ਭੈਣ ਭਾਈ ਦੇ ਪ੍ਰਤੀ, ਜਿਹਦੀ ਭੈਣ ਭਾਈ ਦੀ ਕੋਈ ਗੱਲ ਬਣਦੀ ਹੈ ਨਾ, ਠਾਹ ਅਗਲੇ ਦੇ ਮੂੰਹ 'ਤੇ ਕਰ ਦਿਆ ਕਰੋ, ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਮਾੜੀ ਲੱਗੇ, ਪਰ ਮਨ 'ਚ ਖਾਰ ਨਾ ਰੱਖਿਆ ਕਰੋ।
ਹੂੰ ਹੂੰ
ਸੋ ਇਹ ਗੱਲਾਂ, ਇਹ ਖਾਰਾਂ ਹੈ ਨਾ ਜਿਹੜੀਆਂ ਸਾਡੀਆਂ ਅੰਦਰਲੀਆਂ, ਫਿਰ ਇੱਕ ਦਿਨ ਜ਼ਹਿਰ ਬਣ ਕੇ ਜਦ ਬਾਹਰ ਆਉਂਦੀਆਂ, ਫਿਰ ਇਹ ਬਹੁਤ ਖਲਾਰੇ ਪਾ ਦਿੰਦੀਆਂ ਨੇ।
ਬਿਲਕੁਲ।
ਸੋ ਇਹ ਗੱਲਾਂ, ਜੇ ਤੁਹਾਡੇ ਘਰ 'ਚ ਬਜ਼ੁਰਗ ਹੈਗੇ ਆ ਅੱਗਾ ਲੈਣੇ ਵਾਲੇ, ਤਾਂ ਉਹਨਾਂ ਦੇ ਸਿਰਾਂ 'ਤੇ ਮੌਜਾਂ ਮਾਰਿਆ ਕਰੋ, ਚਾਰ ਦਿਨ ਇਕੱਠ 'ਚ ਕੱਢ ਲਿਆ ਕਰੋ। ਅਖੀਰ ਨੂੰ ਤਾਂ ਆਪਾਂ ਜੁਦੇ ਹੋ ਹੀ ਜਾਣਾ ਹੁੰਦਾ, ਕੋਈ ਬੜੀ ਗੱਲ ਨਹੀਂ ਹੈਗੀ, ਦੁਨੀਆਂਦਾਰੀ 'ਚ ਸਭ ਕੁਝ ਚੱਲਦਾ ਬਈ। ਪਰ ਜਿੰਨਾ ਚਿਰ ਤੁਹਾਡਾ ਸਾਂਝਾ ਹੱਡ ਬੈਠਾ, ਉਨਾ ਚਿਰ ਆਪਣਾ ਕਹਿੰਦੇ ਹੁੰਦੇ ਨੇ ਬਈ ਇੱਕ ਮਨ ਇੱਕ ਚਿੱਤ ਹੋ ਕੇ ਟਾਈਮ ਕੱਢ ਲਿਆ ਕਰੋ, ਬਿਸ ਨਾ ਘੋਲਿਆ ਕਰੋ ਇੱਕ ਦੂਏ ਪ੍ਰਤੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਇਹ ਤੁਹਾਨੂੰ ਸੁਣਾਤੀ ਮੈਂ ਬਾਪੂ ਦੀ ਦਰਦ ਕਹਾਣੀ। ਫੇਰ ਵੀ ਬੋਲਦੀ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।